ਦਿਨ ਦਿਹਾੜੇ ਸ਼ਰੇਆਮ ਦੁਕਾਨ ਦੇ ਗੱਲੇ ਚੋਂ ਕੱਢ ਕੇ ਲੈ ਗਏ ਹਜ਼ਾਰਾਂ ਰੁਪਏ। ਚੋਰੀ ਦੀ ਇਹ ਵਾਰਦਾਤ ਦੁਕਾਨ ਦੇ ਵਿੱਚ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ। ਮਾਮਲਾ ਮਾਨਸਾ ਜ਼ਿਲ੍ਹੇ ਦੇ ਕਸਬਾ ਬਰੇਟਾ ਦਾ ਹੈ, ਜਿੱਥੇ ਪੁਲਿਸ ਥਾਣੇ ਦੇ ਨਜ਼ਦੀਕ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਦੋ ਨੌਜਵਾਨ ਦਾਖਲ ਹੁੰਦੇ ਨੇ ਤੇ ਦੁਕਾਨ ਮਾਲਕ ਬਜ਼ੁਰਗ ਮਾਈ ਨੂੰ ਗੱਲਾਂ ਦੇ ਵਿੱਚ ਉਲਝਾ ਕੇ ਗੱਲੇ ਦੇ ਵਿੱਚ ਪਏ 65 ਤੋਂ 70 ਹਜ਼ਾਰ ਰੁਪਏ ਕੱਢ ਕੇ ਫਰਾਰ ਹੋ ਜਾਂਦੇ ਨੇ। ਥਾਣਾ ਬਰੇਟਾ ਦੀ ਪੁਲਿਸ ਇਸ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਆਓ ਦਿਖਾਉਣੇ ਆ ਬਰੇਟਾ ਮੰਡੀ ਤੋਂ ਸਾਡੇ ਪੱਤਰਕਾਰ ਰੀਤਵਾਲ ਦੀ ਇਹ ਰਿਪੋਰਟ।
ਇਹ 4 ਕੁ ਵਜੇ ਦੀ ਘਟਨਾ ਹੈ ਜੀ, 60-65 ਹਜ਼ਾਰ ਕੁ ਰੁਪਇਆ ਹੋਣਾ ਜਿਹੜੇ ਉਹ ਕੱਢ ਕੇ ਲੈ ਗਏ।
ਕਿੰਨੇ ਜਣੇ ਸੀ ਜੀ ਉਹ?
ਦੋ ਜਣੇ ਸੀ, ਦੋ ਮੁੰਡੇ ਜੇ ਸੀ। ਇੱਕ ਨੇ ਮੇਰੇ ਤੋਂ ਪਹਿਲਾਂ ਚਾਹ ਲਈ ਹੈ, ਉਹ ਚਾਹ ਦਾ ਪੈਕਟ ਤਾਂ ਲਿਫਾਫੇ 'ਚ ਪਵਾ ਲਿਆ, ਫਿਰ ਮੈਨੂੰ ਸਰਫ 'ਚ ਉਲਝਾ ਲਿਆ, ਕਹਿੰਦਾ ਆਹ ਸਰਫ ਦੇ ਦੇ, ਆਹ ਸਰਫ ਦੇ ਦੇ, ਆਹ ਦੇ ਦੇ। ਉਹਨੇ ਮੈਨੂੰ ਉਲਝਾ ਲਿਆ। ਮੈਂ ਉਹਨੂੰ ਕਿਹਾ ਵੀ ਮੈਨੂੰ ਨਹੀਂ ਪਤਾ, ਮੈਂ ਤਾਂ ਬਹੂ ਨੂੰ ਬੁਲਾਉਣੀ ਆ, ਬਹੂ ਨੂੰ ਬੁਲਾਉਣੀ ਆ। ਮੈਂ ਕਰਦੀ ਰਹਿ ਗਈ। ਉਹ ਕਹਿੰਦੇ ਓਏ ਆ ਜਾ, ਆ ਜਾ, ਕਹਿੰਦੇ ਬਸ ਫੇਰ ਲਵਾਂਗੇ।
ਉਹਨਾਂ ਨੇ ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ?
ਨਾ ਮੈਨੂੰ ਨਾ ਕੁਛ ਨਹੀਂ ਕਿਹਾ ਮੈਨੂੰ।
ਮੂੰਹ ਵਗੈਰਾ ਲਪੇਟੇ ਹੋਏ ਸੀ ਜੀ ਉਹਨਾਂ ਕੋਲ?
ਨਾ ਮੈਨੂੰ ਤਾਂ ਧਿਆਨ ਨਹੀਂ ਵੀਰ ਜੀ, ਨਾ ਮੂੰਹ ਲਪੇਟੇ ਨਹੀਂ ਹੋਈ ਸੀ।
ਤੇ ਕੋਈ ਹਥਿਆਰ ਵਗੈਰਾ ਜੀ ਉਹਨਾਂ ਕੋਲ?
ਨਾ ਜੀ, ਉਹਨਾਂ ਨੇ ਕੁਛ ਨਹੀਂ ਮੈਨੂੰ ਤਾਂ ਦਿਸਿਆ, ਮੈਂ ਐਵੇਂ ਝੂਠ ਬੋਲਾਂ। ਮੈਂ ਤਾਂ ਉਹਦੀ ਘਬਰਾ ਕੇ ਤੇ ਮੈਂ ਉਹਦੀ ਕਹਿਣ ਲੱਗੀ, ਮੈਂ ਤਾਂ ਬਹੂ ਨੂੰ ਬੁਲਾਉਣੀ ਆ, ਬਹੂ ਨੂੰ ਬੁਲਾਉਣੀ ਆ। ਬਸ ਉਹ ਐ ਹੋਵੇ ਬਹੂ ਨਾ ਆ ਜੇ, ਫਿਰ ਫਟਾਫਟ ਕੱਢ ਕੇ ਬਸ ਉਹਦੀ ਕਹਿੰਦਾ ਆ ਜਾਓ, ਫਿਰ ਲੈ ਜਾਂਗੇ, ਫਿਰ ਲੈ ਜਾਂਗੇ।
ਕਿੱਥੋਂ ਕੱਢੇ ਜੀ ਉਹਨੇ ਪੈਸੇ?
ਗੱਲੇ ਚੋਂ ਜੀ।
ਗੱਲੇ 'ਚ ਕੈਸ਼ ਪਿਆ ਸੀ ਤੁਹਾਡਾ ਜੀ?
ਹਾਂਜੀ। ਬਸ ਇੱਕ ਨੇ ਮੈਨੂੰ ਸਰਫ ਚ ਉਲਝਾ ਲਿਆ, ਇੱਕ ਜਿਹੜਾ ਇੱਧਰ ਖੜਿਆ ਸੀ ਉਹ ਪੈਸੇ ਕੱਢ ਕੇ ਕਹਿੰਦਾ ਆ ਜਾ ਓਏ ਆ ਜਾ ਬਸ।
ਸ਼ੁਰੂ 'ਚ ਉਹਨਾਂ ਨੇ ਕਿਸ ਚੀਜ਼ ਦੀ ਮੰਗ ਕੀਤੀ ਜੀ ਤੁਹਾਡੇ ਤੋਂ?
ਸਰ ਚਾਹ ਦੀ ਜੀ। ਪਹਿਲਾਂ ਚਾਹ ਦਾ ਪੈਕਟ ਲੈ ਲਿਆ ਤੀ।
ਚਾਹ ਪੱਤੀ ਮੰਗੀ। ਅੱਛਾ ਜੀ।
ਉਹ ਮੈंने ਲਿਫਾਫੇ 'ਚ ਪਾਤਾ, ਉਹਨਾਂ ਨੇ ਆਪ ਹੀ ਪਾ ਲਿਆ ਲਿਫਾਫੇ 'ਚ। ਕਹਿੰਦਾ ਕਿੰਨੇ ਦਾ? ਮੈਂ 70 ਦਾ। ਉਹਨੇ ਮੈਨੂੰ 200 ਰੁਪਇਆ ਦਿੱਤਾ, 70 ਰੁਪਇਆ ਮੈਂ ਕੱਟ ਲਏ, 130 ਮੈंने ਉਹਨੂੰ ਵਾਪਸ ਕਰਤੇ। ਫਿਰ ਉਹ ਮੈਨੂੰ ਸਰਫ ਕਣੀ ਲੈ ਗਿਆ ਵੀ ਸਰਫ ਦਿਖਾ ਦੇ, ਬਸ ਉਹ ਸਰਫ ਚ ਉਲਝਾ ਲਿਆ ਮੈਨੂੰ।
ਜਿਹੜੀ ਆਂਟੀ ਤੁਹਾਡੀ ਦੁਕਾਨ ਹੈ, ਇਹ ਪਰਚੂਨ ਦੀ ਦੁਕਾਨ ਹੈ, ਇਹ ਵਿੱਚ ਹੀ ਰਿਹਾ ਹੈ, ਘਰ ਵੀ ਤੁਹਾਡਾ ਵਿੱਚ ਹੀ ਹੈ ਜੀ?
ਹਾਂਜੀ ਹਾਂਜੀ, ਘਰ ਵੀ ਵਿੱਚ ਹੀ ਹੈ ਜੀ, ਪਰਚੂਨ ਵੀ ਬਾਹਰ ਹੈਗੀ, ਬਾਹਰ ਦੀ ਦੁਕਾਨ।
ਤੁਸੀਂ ਬਹਿੰਦੇ ਹੋ ਜੀ ਦੁਕਾਨ ਤੇ ਪਹਿਲਾਂ ਕੀ ਪਹਿਲਾਂ ਬੇਟਾ ਵਗੈਰਾ ਬਹਿੰਦਾ ਕੋਈ ਤੁਹਾਡਾ?
ਨਾ ਜੀ, ਮੈਂ ਬਹਿਣੀ ਹਾਂ ਜੀ, ਬੇਟਾ ਮੇਰਾ ਕੰਮ ਕੁੰਮ ਵੀ ਜਾਂਦਾ ਕਿਤੇ, ਮੈਂ ਬਹਿਨੀ ਹਾਂ, ਸਾਰਾ ਦਿਨ ਬਹਿਨੀ ਹਾਂ ਮੈਂ ਦੁਕਾਨ ਤੇ।
ਜੋ ਤੁਹਾਡੇ ਗੱਲੇ 'ਚ ਕੈਸ਼ ਹੁੰਦਾ ਹੈ ਜੀ, ਹਰ ਦਿਨ ਹੁੰਦਾ ਹੈ ਕਿ ਅੱਜ ਹੀ ਵੈਸੇ ਕੋਈ ਸੌਦੇ ਪੱਤੇ ਦਾ?
ਨਹੀਂ, ਹਰ ਦਿਨ ਹੁੰਦਾ ਜੀ।
ਇਸ ਬਾਰੇ ਤੁਹਾਨੂੰ ਜੀ ਪੁਲਿਸ ਨੂੰ ਇਤਲਾਹ ਦਿੱਤੀ?
ਪੁਲਿਸ ਨੂੰ ਜੀ ਮੁੰਡੇ ਨੇ ਇਤਲਾਹ ਦਿੱਤੀ ਹੈ, ਮੈਂ ਤਾਂ ਮੁੰਡੇ ਨੂੰ ਉਹਦੀ ਫੋਨ ਕਰਤਾ ਸੀ।
ਅਜਿਹੀ ਵਾਰਦਾਤ ਪਹਿਲਾਂ ਵੀ ਤੁਹਾਡੇ ਨਾਲ ਕੋਈ ਵਾਪਰੀ ਹੈ ਜੀ?
ਨਾ ਜੀ, ਹਾਂਜੀ, ਪਹਿਲਾ ਚਾਂਸ ਹੈ ਜੀ।
ਅੱਜ ਪਹਿਲੀ ਵਾਰ ਹੋਇਆ ਜੀ।
ਇਹ ਜੀ 4 ਵਜੇ ਦੇ ਕਰੀਬਨ ਮਾਮਲਾ ਹੈ ਜੀ, ਅੰਦਾਜ਼ਾ ਕੋਈ 3:50 ਤੋਂ ਲੈ ਕੇ 4 ਵਜੇ ਤੱਕ ਦਾ ਜੀ। ਮਾਤਾ ਜੀ ਬੈਠੇ ਸੀਗੇ ਰਜੀਵ ਦੇ ਦੁਕਾਨ ਤੇ, ਦੋ ਜਣੇ ਆਏ, ਮੋਟਰਸਾਈਕਲ ਸੀਗਾ ਜੀ, ਇੱਕ ਬੰਦਾ ਮੋਟਰਸਾਈਕਲ ਸੀ, ਦੋ ਅੰਦਰ ਆ ਗਏ ਜੀ ਦੁਕਾਨ ਦੇ। ਦੁਕਾਨ ਦੇ ਜਦੋਂ ਅੰਦਰ ਆਏ, ਮਾਤਾ ਤੋਂ ਸਰਫ ਮੰਗਿਆ ਜੀ ਉਹਨਾਂ ਨੇ। ਜਦੋਂ ਸਰਫ ਰੇਟ ਦੇ ਮਸਲੇ 'ਚ ਉਹਨਾਂ ਨੇ ਕਾਫੀ ਟਾਈਮ ਉਲਝਾਈ ਰੱਖਿਆ। ਜਦੋਂ ਮਾਤਾ ਜੀ ਅੰਦਰ ਗਏ ਪੈਕਟ ਦਿਖਾਉਂਦੇ, ਇੱਕ ਬੰਦਾ ਨਾਲ ਚਲਿਆ ਗਿਆ ਵੀ ਸਾਨੂੰ ਦਿਖਾਇਆ ਜਾਵੇ।
ਜਦੋਂ ਮਾਤਾ ਜੀ ਨੇ ਦਿਖਾਇਆ, ਅੰਦਰ ਹੀ ਇੱਕ ਅੱਧਾ ਮਿੰਟ ਲਵਾਇਆ, ਉਹਨਾਂ ਦੇ ਚੋਂ ਦੌਰਾਨ ਇੱਕ ਬੰਦਾ ਜਿਹੜਾ ਟੋਪੀ ਵਾਲਾ ਸੀਗਾ ਨਾਲ, ਉਹਨੇ ਗੱਲਾ ਖੋਲ੍ਹਿਆ ਜੀ। ਗੱਲੇ ਦੇ ਵਿੱਚ ਅੰਦਾਜ਼ਾ 65 ਤੋਂ 70 ਹਜ਼ਾਰ ਰੁਪਏ ਦੇ ਵਿਚਾਲੇ, ਉਹ 62 ਲੈ ਲਓ ਜਾਂ 65 ਲੈ ਲਓ, ਜਿੰਨੇ ਵੀ ਕਹਿ ਲਓ, ਉਹ ਪੈਸੇ ਕੱਢ ਲਏ। ਬੱਝੇ ਹੋਏ ਜਿਹੜੇ 5-500 ਦੇ ਨੋਟ ਸੀ, ਇੱਕ ਗੁੱਟੀ 62,000 ਦੀ ਪੂਰੀ ਸੀ, ਦੇਣੀ ਸੀ ਕਿਸੇ ਨੂੰ, ਬਾਕੀ ਹੋਰ ਸੀਗੇ। ਜਿਹੜੇ ਬਾਕੀ ਸਾਈਡ ਦੇ ਪੈਸੇ, ਖੁੱਲੇ ਪੈਸੇ, ਉਹ ਨਹੀਂ ਚੱਕੇ ਜੀ। ਮਤਲਬ ਇਸ ਮਸਲੇ ਮਤਲਬ ਸਾਰੇ ਦੁਕਾਨਦਾਰਾਂ ਨੂੰ ਪੂਰਾ ਖੌਫ ਮੰਡੀ 'ਚ ਹੋਇਆ ਵੀ ਜਿਹੜਾ ਦਿਨ ਦਿਹਾੜੇ ਤੇ ਬਿਲਕੁਲ ਮੇਨ ਰੋਡ ਦੇ ਉੱਤੇ, ਜਿਹੜਾ ਕਿ ਹਰ ਟਾਈਮ ਆਵਾਜਾਈ ਹਰ ਟਾਈਮ ਰਹਿੰਦੀ ਹੈ ਇੱਥੇ, ਪੂਰਾ ਮਤਲਬ ਇਲਾਕਾ ਭੀੜ ਭੜੱਕਾ ਵਾਲਾ ਕਹਿ ਲਓ ਜਾਂ ਦੁਕਾਨਦਾਰ ਵੀ ਨਾ ਲਵੇ, ਡੈਰੀ ਫਾਰਮ ਵੀ ਹੈ ਸਾਹਮਣੇ, ਸਰਦਾਰ ਜੀ ਮਿਲਖਾ ਸਿੰਘ ਜੀ ਵੀ ਰਹਿੰਦੇ ਨੇ ਹੈਗੇ।
ਕੀ ਲੋਕੇਸ਼ਨ ਪੈਂਦੀ ਹੈ ਜੀ ਦੁਕਾਨ ਦੀ? ਲੋਕੇਸ਼ਨ ਕੀ ਪੈਂਦੀ ਹੈ ਜੀ?
ਲੋਕੇਸ਼ਨ ਥਾਣੇ ਦੇ ਬਹੁਤ ਨੇੜੇ ਹੈ ਜੀ।
ਪੁਲਿਸ ਸਟੇਸ਼ਨ ਦੇ ਨੇੜੇ ਹੈ ਜੀ ਬਿਲਕੁਲ।
ਹਾਂਜੀ ਹਾਂ, ਪੁਲਿਸ ਸਟੇਸ਼ਨ ਤੇ ਕ੍ਰਿਸ਼ਨਾ ਮੰਦਿਰ ਦੇ ਵਿਚਾਲੇ ਦੁਕਾਨ ਹੈ ਜੀ, ਇਹ ਥਾਣੇ ਦੇ ਬਿਲਕੁਲ ਨਜ਼ਦੀਕ ਪੈਂਦੀ ਹੈ ਜੀ।
ਹਾਂ ਅਜੇ ਜੀ, ਮੰਨਦੇ ਹੋ ਵੀ ਚੌਰਾਂ 'ਚ ਬਿਲਕੁਲ ਵੀ ਖੌਫ ਨਹੀਂ ਹੈਗਾ? ਦੇਖੋ ਸਰੇਆਮ ਲੁੱਟ ਖੋਹ ਦਿਨ ਦਿਹਾੜੇ ਕਰਦੇ।
ਮੈਂ ਕਹਿੰਦਾ ਜੀ ਐਦੂ ਸ਼ਰੇਆਮ ਕੀ ਹੋ ਸਕਦਾ ਜੀ, ਇਹ ਤਾਂ ਬਹੁਤ ਹੀ ਮਤਲਬ ਨਿੰਦਨਯੋਗ ਗੱਲ ਹੈਗੀ। ਸ਼ਰੇਆਮ ਜਮਾ ਮੇਰੇ ਮੇਨ ਰੋਡ ਦੇ ਉੱਤੇ ਇਹ ਕੰਮ ਹੋਇਆ ਜੀ। ਕੱਲ੍ਹ ਨੂੰ ਜਿਹੜੇ ਸਾਈਡਾਂ ਤੇ ਬੈਠੇ ਆ ਜਾਂ ਅਸੀਂ ਬਾਹਰ ਜਮਾ ਬਿਲਕੁਲ ਛੋਟੇ ਛੋਟੇ ਦੁਕਾਨਦਾਰ ਬੈਠੇ ਨੇ, ਕੱਲ੍ਹ ਨੂੰ ਉਹ ਲਟੇਰਾਂ ਦੇ ਹੋਰ ਵੀ ਹੌਸਲੇ ਬੁਲੰਦ ਹੋਣਗੇ ਜੀ।
ਜਿਹੜੇ ਲੁਟੇਰੇ ਤੇ ਅਜੇ ਜੀ, ਉਹ ਵਾਰਦਾਤ ਤੋਂ ਬਾਅਦ ਕਿੰਨਾ ਟਾਈਮ ਦੁਕਾਨ 'ਚ ਰੁਕੇ ਰਹੇ?
ਜੀ, ਵਾਰਦਾਤਾਂ ਤਕਰੀਬਨ ਜੋ 4 ਮਿੰਟ ਜੀ, 3 ਜਾਂ 4 ਮਿੰਟ ਕਹਿ ਸਕਦੇ ਹਾਂ।
ਤੁਸੀਂ ਕਿੰਨੇ ਕੁ ਟਾਈਮ ਬਾਅਦ ਪਹੁੰਚੇ ਹੋ ਦੁਕਾਨ ਤੇ?
ਅਸੀਂ ਤਾਂ ਜਦੋਂ ਸਾਨੂੰ ਫੋਨ ਗਿਆ ਸੀ ਨਾਲ ਦੀ ਨਾਲ ਆਏਗੀ।
ਤੁਹਾਨੂੰ ਯੂਨੀਅਨ ਤੌਰ ਤੇ ਫੋਨ ਕੀਤਾ?
ਯੂਨੀਅਨ ਤੌਰ ਤੇ ਸਾਨੂੰ ਆਗੂ ਹੋਣ ਦੇ ਨਾਤੇ ਸਾਨੂੰ ਰਜੀਵ ਜੀ ਨੇ ਫੋਨ ਕੀਤਾ, ਅਸੀਂ ਉਸੇ ਟਾਈਮ ਹੀ ਪਹੁੰਚੇ।
ਯੂਨੀਅਨ ਤੌਰ ਤੇ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੇ ਯੂਨੀਅਨ ਦਾ ਕੀ ਫੈਸਲਾ ਹੋਊਗਾ ਇਸ?
ਅਸੀਂ ਤਾਂ ਕਹਿੰਦੇ ਜੀ ਯੂਨੀਅਨ ਦਾ ਫੈਸਲਾ ਜੀ ਅਸੀਂ ਮੀਟਿੰਗ ਬਿਠਾ ਕੇ ਲਵਾਂਗੇ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਵੀ ਜਿੰਨਾ ਜਲਦੀ ਹੋ ਸਕਦਾ ਲਟੇਰੇ ਫੜੇ ਜਾਣ, ਤਾਂ ਕਿ ਮੰਡੀ ਸ਼ਾਂਤਮਈ ਰਹੇ ਜੀ ਤੇ ਖੌਫ ਤੋਂ ਮਾੜਾ ਨਿਕਲੇ ਬਾਹਰ ਜੀ। ਤੋਂ ਇਹ ਤਾਂ ਬਹੁਤ ਮੰਦਭਾਗੀ ਘਟਨਾ ਹੈ ਜੀ।
ਪਹਿਲਾਂ ਅਜਿਹੀਆਂ ਵਾਰਦਾਤਾਂ ਹੋਈਆਂ ਨਹੀਂ?
ਪਹਿਲਾਂ ਵਾਰਦਾਤਾਂ ਬਹੁਤ ਹੋ ਰਹੀਆਂ ਜੀ, ਅੱਜ ਮਤਲਬ ਇਲਾਕੇ 'ਚ ਹੋਣੀਆਂ ਸ਼ੁਰੂ ਹੋ ਗਈਆਂ ਜਾਂ ਮੰਡੀ 'ਚ ਹੋ ਰਹੀਆਂ ਵਾਰਦਾਤਾਂ, ਇਹ ਮਾੜੀ ਬਹੁਤ ਮੰਦਭਾਗੀ ਘਟਨਾ ਹੈ ਜੀ।